ਜੀਰੇ ਵਾਲੀ ਛੱਲੀ ਚਾਟ ਆ ਗਈ ਏ, ਸ਼ੱਕਰਕੰਦੀ ਆ ਗਈ ਏ, ਮਿੱਠੀ ਸ਼ੱਕਰਕੰਦੀ ਚਾਟ ਏ, ਕਰਾਰੀ ਛੱਲੀ ਚਾਟ ਏ, ਭੇਲ ਪੂਰੀ ਏ, ਸ਼ੱਕਰਕੰਦੀ ਏ, ਕਚਾਲੂ ਚਾਟ ਏ।
ਗੱਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਭਾਜੀ, ਪਹਿਲਾਂ ਤਾਂ ਬਹੁਤ ਤੁਹਾਡਾ ਸ਼ੁਕਰੀਆ, ਤੁਸੀਂ ਟਾਈਮ ਦਿੱਤਾ ਜੀ। ਤੇ ਭਾਜੀ, ਆਪਣਾ ਨਾਂ ਦੱਸੋ ਜੀ ਸਭ ਤੋਂ ਪਹਿਲਾਂ।
ਮੈਂ ਨਾ ਸ- ਸਾਬੀ ਚਾਟ ਵਾਲਾ ਜੀ।
ਅੱਛਾ ਜੀ, ਤੇ ਕਿੰਨਾ ਟਾਈਮ ਹੋ ਗਿਆ ਭਾਈ ਤੁਹਾਨੂੰ ਇਹ ਕੰਮ ਕਰਦੇ ਨੂੰ?
ਇਹ ਮੈਨੂੰ ਚੌਦਾਂ ਪੰਦਰਾਂ ਸਾਲ ਹੋ ਗਏ ਜੀ।
ਅੱਛਾ ਜੀ, ਤੇ ਆਪਣਾ ਚੌਦਾਂ ਪੰਦਰਾਂ ਸਾਲ ਤੋਂ ਕਰਦੇ ਜੀ ਕੰਮ?
ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਆਪਣਾ ਲੋਕੇਸ਼ਨ ਕਿੱਥੇ ਹੈ ਜੀ?
ਆਪਣਾ ਮੁਰਗੀ ਮੁਹੱਲੇ ਜੀ।
ਅੱਛਾ ਜੀ, ਮੁਰਗੀ ਮੁਹੱਲੇ।
ਹਾਂਜੀ।
ਤੇ ਕਿਹੜੀ ਕਿਹੜੀ ਆਈਟਮ ਹੁੰਦੀ ਆਪਣੇ ਕੋਲ?
ਆਪਣੇ ਕੋਲ ਹੁੰਦੀ ਹੈ ਸ਼ੱਕਰਕੰਦੀ ਹੁੰਦੀ ਹੈ, ਕਚਾਲੂ ਹੁੰਦਾ, ਆਲੂ ਹੁੰਦੇ ਜੇ, ਛੱਲੀ ਦੇ ਦਾਣੇ ਹੁੰਦੇ ਆ, ਸਵੀਟ ਕੋਰਨ ਜਿਹਨੂੰ ਬੋਲਦੇ ਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਫਿਰ ਥੋੜੇ ਟਾਈਮ ਬਾਅਦ ਸਾਡੀ ਛੱਲੀ ਚੱਲ ਪੈਣੀ ਹੈ, ਖੱਟੇ ਵਾਲੀ ਛੱਲੀ, ਉਹ ਛੱਲੀ 'ਚ ਲੱਗੇਗੀ, ਉਹ ਛੱਲੀ ਅਸੀਂ ਵੇਚਦੇ ਆ।
ਠੀਕ ਹੈ ਜੀ। ਅੱਛਾ ਜੀ।
ਹਾਂਜੀ, ਉਹ ਜੇਕਰ ਕੱਲੇ ਕੱਲੀ ਵੈਰਾਈਟੀ ਖਾਣੀ, ਉਹ ਕੱਲੇ ਕੱਲੀ ਵੀ ਵੈਰਾਈਟੀ ਸਾਡੇ ਕੋਲ ਮਿਲ ਜਾਂਦੀ ਹੈ।
ਅੱਛਾ ਜੀ।
ਮਿਕਸ ਖਾਣੀ, ਉਹ ਮਿਕਸ ਵੀ ਚੱਲ ਜਾਂਦੀ ਹੈ ਵੀਰ ਜੀ।
ਇਹ ਭਾਜੀ, ਮਿਕਸ ਚਾਟ ਕਰੋ ਹਾਂ ਤਿਆਰ ਤੁਸੀਂ ਇੱਕ।
ਲਓ ਵੀਰ ਜੀ, ਆ ਪਹਿਲਾਂ ਲੱਗੀ ਜੀ ਸ਼ੱਕਰਕੰਦੀ ਪੈਣ ਜੀ।
ਅੱਛਾ ਜੀ, ਠੀਕ ਹੈ ਜੀ।
ਇਸ ਤੋਂ ਬਾਅਦ ਪਏਗਾ ਜੀ ਕਚਾਲੂ ਪਏਗਾ।
ਵਾਹ ਜੀ ਵਾਹ।
ਕਚਾਲੂ ਪੈ ਗਿਆ ਜੀ। ਇਸ ਤੋਂ ਬਾਅਦ ਹੁਣ, ਹਾਂਜੀ ਹਾਂਜੀ, ਡੇਲੀ ਜੀ।
ਇਹ ਡੇਲੀ ਭਾਜੀ ਫਰੈਸ਼ ਲਿਆਉਂਦੇ ਜੀ ਸਾਰਾ ਸਮਾਨ? ਠੀਕ ਹੈ ਜੀ।
ਡੇਲੀ। ਇਸ ਤੋਂ ਬਾਅਦ ਪਏਗਾ ਜੀ ਆਲੂ ਪਏਗਾ।
ਵਾਹ ਜੀ ਵਾਹ।
ਹੁਣ ਇਹ ਚ ਪੈਣਗੇ ਸਵੀਟ ਕੋਰਨ।
ਅੱਛਾ ਜੀ, ਇਹ ਵੈਰਾਈਟੀ ਸਾਰੀ ਫਰੈਸ਼ ਰੱਖੀ ਹੈ ਜੀ। ਇਹ ਘਰੋਂ ਪਹਿਲੋਂ ਤਿਆਰ ਕਰਕੇ ਲਿਆਉਂਦੇ ਜੀ?
ਹਾਂਜੀ ਹਾਂਜੀ ਜੀ, ਘਰੋਂ ਨਿਕਲਦੇ ਆਉਂਦੇ ਜੀ ਮਹਾਰਾਜ, ਸਵੇਰ ਦੇ ਲੱਗੇ ਦੇ ਆ।
ਠੀਕ ਹੈ ਜੀ, ਸਹੀ ਹੈ ਜੀ।
ਹਾਂਜੀ, ਹੁਣ ਇਹ ਸਵੀਟ ਕੋਰਨ ਪੈ ਗਏ ਆ, ਹੁਣ ਇਹ ਚ ਪਿਆਜ਼ ਪਏਗਾ ਜੀ।
ਅੱਛਾ ਜੀ, ਵਾਹ ਜੀ ਵਾਹ। ਇਹ ਕਿੰਨੇ ਸਾਲ ਤੋਂ ਭਾਜੀ ਕਰਦੇ ਪਏ ਜੀ ਕੰਮ ਇਹ ਤੁਸੀਂ?
ਇਹ ਚੌਦਾਂ ਪੰਦਰਾਂ ਸਾਲ ਹੋ ਗਏ ਬਾਈ ਮੈਨੂੰ।
ਠੀਕ ਹੈ ਜੀ।
ਲਓ ਜੀ, ਪਿਆਜ਼ ਪੈ ਗਿਆ ਸਰ। ਹੁਣ ਇਹ ਚ ਪਏਗੀ ਹਰੀ ਮਿਰਚ ਤੇ ਪੁਦੀਨੇ ਵਾਲੀ ਚਟਨੀ।
ਅੱਛਾ ਜੀ, ਇਹ ਆਪ ਹੀ ਤਿਆਰ ਕਰਦੇ ਜੀ ਇਹ ਵੀ?
ਹਾਂਜੀ ਹਾਂਜੀ, ਇਹ ਪੁਦੀਨਾ ਤੇ ਹਰੀ ਮਿਰਚ ਆ ਜੀ।
ਠੀਕ ਹੈ ਜੀ। ਠੀਕ ਹੈ।
ਹੁਣ ਇਹ ਚ ਪਏਗੀ ਚਟਨੀ ਪਏਗੀ ਜੀ।
ਅੱਛਾ, ਇਹ ਕਿਹੜੀ ਚਟਨੀ ਹੈ ਭਾਜੀ?
ਇਹ ਚਟਨੀ ਭਾਈ ਸੌਸ ਬਣਾਈ ਦੀ ਆਪਾਂ, ਉਬਾਲ ਕੀਤੀ ਹੁੰਦੀ ਹੈ, ਸਟੀਮ ਦੀ ਬਣੀ।
ਅੱਛਾ ਜੀ, ਇਹ ਤਾਂ ਗੁੜ ਵਾਲੀ ਚਟਨੀ ਵੀ ਵਰਤਦੇ ਆ ਨਾ?
ਹਾਂਜੀ, ਨਹੀਂ, ਗੁੜ ਵਾਲੀ ਚਟਨੀ ਜੀ ਆਪਾਂ ਬਣਾਉਂਦੇ ਆ ਜੀ।
ਅੱਛਾ ਜੀ, ਇਹ ਕਿਹੜੇ ਮਸਾਲੇ ਜੇ ਸਾਰੇ?
ਇਹ ਜੀਰਾ ਜਵੈਣ ਪੈ ਗਿਆ ਜੀ ਇਹ 'ਚ।
ਅੱਛਾ ਜੀ, ਠੀਕ ਹੈ ਜੀ।
ਆਹ ਹੁਣ ਪਏਗਾ ਅਮਚੂਰਨ ਪਏਗਾ, ਆਹ ਮਸਾਲੇ ਦਾ ਨਮਕ ਪਏਗਾ ਜੀ।
ਇਹ ਵੀ ਹੋਮਮੇਡ ਆ ਕਿ ਜਾਂ
ਇਹ ਵਧੀਆ ਜੀ, ਵਧੀਆ ਜੀ, ਆਪਣਾ ਆਪ ਤਿਆਰ ਕਰੀਦਾ ਜੀ।
ਆਪ ਤਿਆਰ ਕੀ ਆਪ ਤਿਆਰ ਕੀਤੇ ਜੇ?
ਹਾਂਜੀ, ਆਪ ਤਿਆਰ ਕਰੀਦਾ ਜੀ।
ਕੋਈ ਸੀਕ੍ਰੇਟ ਮਸਾਲਾ ਤਾਂ ਨਹੀਂ, ਉਹ ਵੀ ਅੱਜ ਕੱਲ੍ਹ ਚੱਲਦੇ ਨਾ?
ਨਹੀਂ ਜੀ ਨਹੀਂ, ਸੀਕਰੇਟ ਮਸਾਲਾ ਨਹੀਂ ਜੀ, ਇਹ ਆਪਣੇ ਮਸਾਲੇ ਹੀ ਆਪ ਹੀ ਤਿਆਰ ਕਰੀਦੇ ਆ।
ਅੱਛਾ ਜੀ, ਠੀਕ ਹੈ ਜੀ,
ਬਾਕੀ ਜਦੋਂ ਤੇ ਗਾਹਕ ਨੇ ਖਾਣੀ ਚੀਜ਼, ਖਾਣ ਤੋਂ ਬਾਅਦ ਉਹਨੂੰ ਪਤਾ ਲੱਗ ਜਾਣਾ ਕਿ ਕੀ ਚੀਜ਼ ਕੀ ਹੈਗੀ ਹੈ ਜੀ, ਕੀ ਨਹੀਂ ਹੈਗੀ।
ਠੀਕ ਹੈ ਜੀ। ਇਹ ਚਟਨੀ ਐਡ ਹੋ ਗਈ ਹੋਰ।
ਹਾਂਜੀ, ਆਹ ਚਾਟ ਬਣ ਕੇ ਹੋ ਗਈ ਤੁਹਾਡੇ ਸਾਹਮਣੇ ਤਿਆਰ ਮਿਕਸ।
ਠੀਕ ਹੈ ਜੀ।
ਇਹ ਟਾਈਮਿੰਗ ਕੀ ਜੀ ਆਪਣੀ?
ਹਾਂਜੀ,
ਡੇਲੀ ਕਿੰਨੇ ਵਜੇ ਤੁਸੀਂ ਆ ਜਾਂਦੇ ਜੇ? ਕਿ
ਮੈਂ ਡੇਲੀ ਮਹਾਰਾਜ ਮੇਰਾ ਨੰਬਰ ਚੱਲਦਾ ਜੇ।
ਅੱਛਾ ਜੀ, ਨੰਬਰ ਦੱਸ ਦਿਓ ਤੁਸੀਂ ਆਪਣਾ।
ਹਾਂਜੀ, ਨੰਬਰ ਤੇ, ਹਾਂਜੀ, ਨੰਬਰ ਤੇ ਗਾਹਕ ਚੱਲਦਾ ਵਾ, ਨੰਬਰ ਗਾਹਕ ਪੁੱਛ ਕੇ ਆ ਜਾਂਦਾ ਕਿੱਥੇ ਜੇ।
ਠੀਕ ਹੈ ਜੀ।
ਆਹ ਤੁਹਾਡੇ ਸਾਹਮਣੇ ਬਣ ਕੇ ਹੋ ਗਈ ਚਾਟ ਜੀ ਤਿਆਰ, ਤੁਸੀਂ ਖਾਣ ਨੂੰ ਹੋ ਜਾਓ ਤਿਆਰ।
ਅੱਛਾ ਜੀ, ਠੀਕ ਹੈ ਜੀ।
ਖਾ ਕੇ ਤੇ ਦੱਸਣਾ ਕਿ ਕਿਸ ਤਰ੍ਹਾਂ ਦਾ ਟੇਸਟ ਲੱਗਾ ਜੀ।
ਵਾਹ ਜੀ ਵਾਹ। ਇਹ ਪ੍ਰਾਈਸ ਕੀ ਭਾਜੀ ਰੱਖਿਆ ਜੀ ਇਹਦਾ?
ਇਹਦਾ ਭਾਈ ਤੀਹ ਰੁਪਏ ਜੀ।
ਤੀਹ ਰੁਪਏ।
ਹਾਂਜੀ,
ਲਓ ਜੀ, ਭਾਜੀ ਨੇ ਚਾਟ ਬਣਾ ਦਿੱਤੀ ਏ ਤੇ ਹੁਣ ਖਾ ਕੇ ਤੁਹਾਨੂੰ ਦੱਸਦੇ ਆ ਕਿਵੇਂ ਦਾ ਟੇਸਟ ਆ। ਹੂੰ ਬਹੁਤ ਵਧੀਆ ਟੇਸਟ ਆ ਜੀ, ਹਰ ਇੱਕ ਫਲੇਵਰ ਦਾ ਟੇਸਟ ਆਉਂਦਾ ਜੋ ਜੋ ਭਾਜੀ ਨੇ ਪਾਇਆ ਉਹ ਤੁਹਾਨੂੰ ਦੱਸਿਆ ਹੀ ਆ। ਤੇ ਜਰੂਰ ਭਾਜੀ ਕੋਲ ਆ ਕੇ ਤੁਸੀਂ ਵੀ ਚਾਟ ਖਾਓ। ਤੇ ਭਾਜੀ ਇੱਕ ਵਾਰੀ ਆਪਣੀ ਲੋਕੇਸ਼ਨ ਦੱਸ ਦਿਓ ਜੀ ਫੇਰ ਤੁਸੀਂ।
ਆਪਣੇ ਮੇਰਾ ਫੋਨ ਨੰਬਰ ਹੈਗਾ ਜੀ ਨੌਂ ਅੱਠ ਇੱਕ ਚਾਰ ਚਾਰ ਅੱਠ ਦੋ ਤਿੰਨ ਤਿੰਨ ਇੱਕ।
ਠੀਕ ਆ ਜੀ। ਇਹ ਮੈਂ ਤੁਸੀਂ ਪੱਕਾ ਨਹੀਂ ਕਿਸੇ ਜਗ੍ਹਾ ਤੇ ਖਲੋਂਦੇ ਆ ਨਾ?
ਹਾਂਜੀ, ਮੈਂ ਨਹੀਂ, ਮੈਂ ਪੱਕਾ ਨਹੀਂ ਜੀ ਲਾਉਂਦਾ ਹੈਗਾ ਜੀ। ਮੇਰਾ ਨੰਬਰ ਜਿਹੜਾ ਵਾ, ਮੈਂ ਨੰਬਰ ਤੇ ਮੇਰਾ ਨੰਬਰ ਜਿਹੜਾ ਮੇਰਾ ਨੰਬਰ ਬੋਲਿਆ, ਇਹ ਮੇਰਾ ਫੋਨ ਨੰਬਰ ਆ।
ਵੈਸੇ ਮੁਰਗੀ ਮੱਲੇ। ਠੀਕ ਆ ਜੀ,
ਕਿੱਥੇ ਜੇ ਮੈਂ ਤੁਹਾਨੂੰ ਦੱਸ ਦਾਂਗਾ ਕਿ ਫਲਾਣੇ ਜਗ੍ਹਾ ਜੋ ਆ ਕੇ ਆਪਣੀ ਚੀਜ਼ ਲੈ ਜਾਓ ਤੇ ਫਰੈਸ਼ ਸੌਦਾ ਮਿਲੇਗਾ ਜੀ।
ਠੀਕ ਆ, ਠੀਕ ਆ ਭਾਜੀ। ਤੇ ਜਰੂਰ ਇਹਨਾਂ ਕੋਲ ਆਓ ਜੀ ਤੇ ਚਾਟ ਖਾਓ ਜੀ, ਬਹੁਤ ਟੇਸਟੀ ਚਾਟ ਹੈ ਇਹਨਾਂ ਦੀ। ਤੇ ਬਾਕੀ ਠੀਕ ਆ ਜੀ, ਵੀਡੀਓ ਨੂੰ ਜਰੂਰ ਲਾਈਕ ਸ਼ੇਅਰ ਕਮੈਂਟ ਕਰਿਓ। ਤੇ ਬਾਕੀ ਠੀਕ ਆ ਜੀ, ਮਿਲਦੇ ਹਾਂ ਕਿਸੇ ਹੋਰ ਕਿਸੇ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।